ਹਰ ਸਾਲ ਦੀ ਤਰ੍ਹਾਂ ਖੰਡਿਆਲਾ ਸੈਣੀਆਂ ਤੋਂ ਜਥੇਦਾਰ ਰਣਧੀਰ ਸਿੰਘ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਨੂੰ ਚੱਲਿਆ ਸੰਗ ਸੰਗਤਾਂ ਦੇ ਅਥਾਹ ਪਿਆਰ ਸਦਕਾ ਭੇਟਾ ਪੱਤਣ ਤੇ ਪੁੱਜਾ ਤੇ ਸੰਗਤਾਂ ਭੇਟਾ ਪੱਤਣ ਤੋਂ ਦਰਿਆ ਪਾਰ ਕਰਕੇ ਡੇਰਾ ਬਾਬਾ ਨਾਨਕ, ਜਿੱਥੇ ਗੁਰੂ ਸਾਹਿਬ ਦਾ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਚਾਲੇ ਪਾਏ, ਜਿੱਥੇ ਕਿ 4 ਮਾਰਚ ਨੂੰ ਸ਼ਾਮ ਨੂੰ ਪਹੁੰਚ ਜਾਵੇਗਾ। ਸੰਗਤਾਂ ਦੇ ਲਈ ਰਸਤੇ ਵਿੱਚ ਲੋਕਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਲਾਏ ਜਾਂਦੇ ਹਨ ਅਤੇ ਸੰਗਤਾਂ ਦੇ ਵਿਸ਼ਰਾਮ ਕਰਨ ਦੇ ਲਈ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ।
ਅੱਜ ਤੁਸੀਂ ਸੰਗ ਦੇਖਣ ਆਏ ਹੋ, ਸੰਗ ਬਾਰੇ ਤੁਹਾਡਾ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਸੰਗ ਜਿਹੜਾ ਜਦੋਂ ਪਾਕਿਸਤਾਨ ਪੰਜਾਬ ਇੱਧਰ ਆਇਆ, ਉਦੋਂ ਤੋਂ ਪਹਿਲਾਂ ਹੀ ਇਹ ਸੰਗ ਚੱਲਦਾ ਹੈ। ਇਹ ਹੁਣ ਤੋਂ ਨਹੀਂ, ਇਹ ਪਹਿਲਾਂ ਸਦੀਆਂ ਤੋਂ ਚੱਲਦਾ ਆਇਆ। ਇਸੇ ਰਸਤੇ ਗੁਰੂ ਨਾਨਕ ਦੇਵ ਜੀ ਨੇ ਪੈਂਡਾ ਕੀਤਾ ਸੀ। ਉਸ ਨੂੰ ਮੁੱਖ ਰੱਖਦਿਆਂ ਹੀ ਇਹ ਸੰਗ ਖੜਿਆਲਾ ਤੋਂ ਚੱਲਦਾ ਹੈ, ਸੈਣੀ ਖੜਿਆਲਿਆਂ ਤੋਂ, ਤੇ ਚੱਲਦਾ ਹੋਇਆ ਰਾਤ ਰਹਿੰਦਾ ਹੈ ਘੁਮਾਣੇ ਆਪਣੇ ਟਾਂਡੇ, ਦੂਜੀ ਰਾਤ ਰਹਿੰਦਾ ਹੈ ਹਰਚੋਵਾਲ, ਤੀਜੀ ਰਾਤ ਰਹਿੰਦਾ ਘੁੰਮਣੀ, ਚੌਥੀ ਰਾਤ ਸ਼ਾਮ ਨੂੰ ਪਹੁੰਚ ਜਾਂਦਾ ਹੈ ਡੇਰਾ ਬਾਬਾ ਨਾਨਕ। ਸਾਧ ਸੰਗਤ ਜੀ, ਸੰਗਤਾਂ ਦਾ ਇਕੱਠ ਬਹੁਤ ਹੀ ਇਕੱਠ ਹੈ ਇੱਥੇ, 15-16 ਕਿਲੋਮੀਟਰ ਵਿੱਚ ਸੰਗਤਾਂ ਦਾ ਇਕੱਠ ਹੈ। ਇਸ ਕਰਕੇ ਸੰਗਤਾਂ ਦੀ ਬਹੁਤ ਹੀ ਇੱਥੇ ਸ਼ਰਧਾ ਪੂਰੀਆਂ ਹੁੰਦੀਆਂ ਨੇ, ਮੰਗਾਂ ਪੂਰੀਆਂ ਹੁੰਦੀਆਂ ਨੇ, ਸੁੱਖਣਾ ਕਰਦੇ ਆ ਲੋਕੀ, ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਸਾਰੇ ਸੰਗਤ ਨੂੰ ਇੱਥੇ ਜੋ ਵੀ ਸੁੱਖਣਾ ਸੁੱਖਦੇ ਆ, ਪੂਰੀ ਹੁੰਦੀ ਹੈ। ਤੇ ਸਾਧ ਸੰਗਤ ਜੀ, ਇਹ ਬੜੀ ਧੁੰਮ-ਧਾਮ ਨਾਲ ਯਾਨੀ ਆਲੇ ਦੁਆਲੇ ਸੰਗਤਾਂ ਪਿੰਡਾਂ 'ਚੋਂ ਪਹੁੰਚਦੀਆਂ ਨੇ, ਸੇਵਾ ਕਰਦੀਆਂ ਨੇ। ਹਰ ਇੱਕ ਤਰ੍ਹਾਂ ਦਾ ਲੰਗਰ ਲੱਗਦੇ ਹਨ, ਫਲ, ਫਰੂਟ, ਸਾਰੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਹਨ। ਇਸ ਕਰਕੇ ਸਾਰੀ ਸੰਗਤ ਦੀ ਰੌਣਕ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਜਿਹੜਾ ਸੰਗ ਜਾ ਰਿਹਾ ਹੈ ਡੇਰਾ ਬਾਬਾ ਨਾਨਕ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੁਰੂ ਨਾਨਕ ਦੇ ਅੰਗ ਦਾ ਚੋਲਾ ਜੀ ਇਹ ਜਾਨ, ਤੀਨ ਲੋਕ ਮੈਂ ਨਾਹਿਨ ਐਸੇ ਵਸਤਰ ਮਹਾਨ। ਅਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹ ਹਰ ਕਾ ਚੋਲਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਵਿੱਤਰ ਚੋਲਾ, ਜੋ ਕਿ 3 ਮਾਰਚ 1740 ਈਸਵੀ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਪੀੜ੍ਹੀ ਬਾਬਾ ਕਾਬਲੀ ਮੱਲ ਜੀ ਡੇਰਾ ਬਾਬਾ ਨਾਨਕ ਵਿਖੇ ਲੈ ਕੇ ਆਏ। ਉਸ ਜੋ ਕਿ ਅੱਜ ਕੱਲ੍ਹ ਬੇਦੀ ਪਰਿਵਾਰ ਦੇ ਕੋਲ ਸੁਸ਼ੋਭਿਤ ਹੈ, ਉਹਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਹਰ ਸਾਲ ਨਗਰ ਖੜਿਆਲਾ ਸੈਣੀਆਂ ਦੀਆਂ ਸੰਗਤਾਂ ਸੰਗਤੀ ਰੂਪ ਦੇ ਵਿੱਚ ਇਕੱਤਰਿਤ ਹੋ ਕੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਅਰਦਾਸ ਬੇਨਤੀਆਂ ਕਰਕੇ 4 ਦਿਨ ਦੀ ਪੈਦਲ ਯਾਤਰਾ ਆਰੰਭ ਕਰਦੀਆਂ। ਪਹਿਲੇ ਦਿਨ ਦੀ ਯਾਤਰਾ ਪਿੰਡ ਕੋਟਲੀ ਜੰਡ ਵਿਖੇ ਰਾਤ 10-11 ਵਜੇ ਪਹੁੰਚੇ ਸਾਂ। ਸਵੇਰੇ ਅੰਮ੍ਰਿਤ ਵੇਲੇ ਅਰਦਾਸ ਕਰਕੇ ਦੂਜੇ ਦਿਨ ਦਾ ਪੜਾਅ ਸ਼ੁਰੂ ਕੀਤਾ ਤੇ ਅੱਜ ਸੰਗਤਾਂ ਨੇ ਰਾਤ 11 ਵਜੇ ਹਰਚੋਵਾਲ ਪਹੁੰਚਣਾ। ਦੂਜੇ ਦਿਨ ਹੀ ਤੜਕੇ ਤੀਜੇ ਦਿਨ ਸੰਗਤਾਂ ਨੇ ਸਵੇਰੇ 2 ਵਜੇ ਪਿੰਡ ਹਰਚੋਵਾਲ ਤੋਂ ਅਰਦਾਸ ਬੇਨਤੀ ਕਰਕੇ ਘੁੰਮਣ ਕਲਾਂ ਲਈ ਚਾਲੇ ਪਾਣੇ ਤੇ 23 ਘੰਟੇ ਦਾ ਲੰਮਾ ਯਾਤਰਾ ਕਰਕੇ ਘੁੰਮਣ ਕਲਾਂ ਪਹੁੰਚਣਾ। ਉੱਥੋਂ ਸਵੇਰੇ 5 ਵਜੇ ਅਰਦਾਸ ਬੇਨਤੀ ਕਰਕੇ ਸੰਗਤਾਂ ਨੇ ਡੇਰਾ ਬਾਬਾ ਨਾਨਕ ਨੂੰ ਚਾਲੇ ਪਾਉਣੇ ਆ ਤੇ ਚੌਥੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਸੰਗਤਾਂ ਨੇ ਨਿਹਾਲ ਨਿਹਾਲ ਹੋਣਾ। ਇਸ ਸੰਗ ਦੇ ਵਿੱਚ ਜੋ ਵੀ ਸੰਗਤਾਂ ਇੱਕ ਮਨ ਇੱਕ ਚਿੱਤ ਹੋ ਕੇ ਮੰਨਤਾਂ ਮੰਗਦੀਆਂ ਹਨ, ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀਆਂ ਝੋਲੀਆਂ ਭਰ ਦਿੰਦਾ। ਸਾਧ ਸੰਗਤ ਜੀ, ਇਸ ਦੇ ਦਰ ਤੋਂ ਕੋਈ ਅੱਜ ਤੱਕ ਖਾਲੀ ਨਹੀਂ ਗਿਆ। ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਦਾਸ ਸਮੁੱਚੀਆਂ ਸੰਗਤਾਂ ਨੂੰ ਇਸ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜਿੱਥੇ ਦਿੰਦਾ, ਉੱਥੇ ਸਮੁੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੰਦਾ। ਨੌਜਵਾਨ ਪੀੜ੍ਹੀ ਨੂੰ ਹੁੱਲੜਬਾਜ਼ੀ ਤੋਂ ਗੁਰੇਜ਼ ਕਰਨ, ਨਸ਼ਿਆਂ ਤੋਂ ਗੁਰੇਜ਼ ਕਰਨ ਦੀ ਅਪੀਲ ਕਰਦਾ। ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨੀ ਅੰਦੋਲਨ ਦੀ ਸਫਲਤਾ ਲਈ ਦਾਸ ਹਰ ਸਟੇਜ ਦੇ ਉੱਤੇ ਅਰਦਾਸ ਬੇਨਤੀ ਕਰਦਾ ਜਾਵੇਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।